ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਮਿਲਾਪ। ਬਾਬਾ ਜੀ ਨੂੰ ਝੋਰੜੀ ਲੈਣ ਜਾਣ ਵਾਸਤੇ ਸੰਗਤ ਆਈ। ਇਹ ਸਿੰਘ ਸੰਗਤ ਦੇ ਮੁਖੀ ਸਨ ਇੰਦਰ ਸਿੰਘ ਹੌਲਦਾਰ, ਉਦੇ ਸਿੰਘ, ਸਰਦਾਰ ਸੰਤਾ ਸਿੰਘ ਤੇ ਸੁੱਚਾ ਸਿੰਘ। ਹਜ਼ੂਰ ਦੇ ਚਰਨਾਂ ਵਿੱਚ ਅੱਗੇ ਵੀ ਕਈ ਵਾਰ ਬੇਨਤੀ ਕੀਤੀ ਸੀ, ਪਰ ਅੱਜ ਦੀ ਬੇਨਤੀ ਮਨਜ਼ੂਰ ਹੋ ਗਈ। ਬਾਬਾ ਜੀ ਨੇ ਝੋਰੜੀ ਜਾਣ ਦੀ ਤਿਆਰੀ ਕਰ ਲਿੱਤੀ। ਹਜ਼ੂਰ ਸੰਗਤ ਸਮੇਤ ਝੋਰੜੀ ਪਹੁੰਚ ਬਾਹਰ ਬੇਰੀਆਂ ਦੇ ਦਰੱਖਤਾਂ ਹੇਠ ਆਸਣ ਲਾਇਆ ਤੇ ਸੰਗਤਾਂ ਹੁੰਮ ਹੁਮਾ ਕੇ ਸੇਵਾ ਅਤੇ ਦਰਸ਼ਨ ਕਰਕੇ ਲਾਭ ਲੈਂਦੀਆਂ ਹਨ। ਪਰ ਇਹ ਲੜਕਾ ਇੰਦਰ ਸਿੰਘ ਦਰਸ਼ਨ ਕਰਨ ਨਹੀਂ ਗਿਆ। ਪੁੰਨਿਆ ਦਾ ਦਿਨ ਆ ਗਿਆ। ਸਾਰੇ ਮਿੱਤਰ ਸਾਥੀ ਕਹਿਣ ਲੱਗੇ, ਇੰਦਰਾ ਸੁਣਿਆ ਹੈ ਸੰਤਾਂ ਪਾਸ ਕੜਾਹ ਪ੍ਰਸ਼ਾਦ ਰਜਵਾਂ ਮਿਲਦਾ ਹੈ, ਚੱਲ ਚਲੀਏ। ਅੱਗੋਂ ਇੰਦਰ ਸਿੰਘ ਨੇ ਜਵਾਬ ਦਿੱਤਾ, ਕੀ ਜਾਣਾ ਹੈ, ਯਾਰ ਹੋਣਗੇ ਮਿਲਣਗੇ ਆਪੇ, ਦਿਲ ਨੂੰ ਟਿਕਾਣੇ ਰੱਖੀਏ। ਇਹ ਸੁਣ ਸਾਰੇ ਚੁੱਪ ਕਰ ਗਏ, ਕਿਉਂਕਿ ਜੱਤ ਸੱਤ ਅਤੇ ਹੱਠ ਦੇ ਪੂਰੇ ਸਨ। ਸਾਰਿਆਂ ਨਾਲ ਪਿਆਰ ਵੀ ਰੱਖਦੇ ਸਨ। ਨਾਈ, ਛੀਂਬੇ, ਝਿਊਰ, ਤਰਖਾਣ, ਮਜ਼੍ਹਬੀ ਅਤੇ ਮੁਸਲਮਾਨ। ਇਹ ਹੱਠ ਦੇਖ ਕਿਸੇ ਦੀ ਜੁਰਤ ਨਾ ਪਈ ਕੁਝ ਕਹਿਣ ਦੀ। ਪਰ ਚੁੱਪ ਕਰਕੇ ਇੱਕ ਇੱਕ ਦੋ ਦੋ ਮੁੰਡੇ ਇੰਦਰ ਸਿੰਘ ਤੋਂ ਚੋਰੀ ਬਾਬਾ ਜੀ ਪਾਸ ਕੜਾਹ ਲੈਣ ਵਾਸਤੇ ਪੁੰਨਿਆ ਦੇ ਸਮਾਗਮ ਤੇ ਪਹੁੰਚ ਗਏ। ਪੁੰਨਿਆ ਤੋਂ ਬਾਅਦ ਬਾਬਾ ਜੀ ਬਹਿੜ ਵੱਲ ਚਲੇ ਗਏ। ਕੁਝ ਸਮੇਂ ਪਿੱਛੋਂ ਸਾਰਿਆਂ ਪਿੰਡਾਂ ਦੀ ਸੰਗਤ ਨੇ ਬੇਨਤੀ ਕਰਕੇ ਹਜ਼ੂਰ ਨੂੰ ਫਿਰ ਲੈ ਆਂਦਾ। ਬਾਬਾ ਜੀ ਨੇ ਮਾਣੂਕੇ ਤੇ ਝੋਰੜਾ ਅਤੇ ਲੱਖੇ ਦੇ ਵਿਚਾਲੇ ਜਗ੍ਹਾ ਪਸੰਦ ਕੀਤੀ ਅਤੇ ਆਸਣ ਲਾ ਲਿੱਤਾ। ਹੁਣ ਆਗੂ ਇਹ ਸੱਜਣ ਸਨ: ਕਰਤਾਰ ਸਿੰਘ, ਸੰਤਾ ਸਿੰਘ ਝਰੀ ਵਾਲਾ, ਉਦੇ ਸਿੰਘ, ਸੁੱਚਾ ਸਿੰਘ ਤੇ ਬਚਨ ਸਿੰਘ। ਜੇਠ ਹਾੜ ਦੇ ਦਿਨ, ਗਰਮੀ ਬਹੁਤ ਸੀ। ਸਰਦਾਰ ਬੱਗਾ ਸਿੰਘ ਦਾ ਖੂਹ ਨਜ਼ਦੀਕ ਸੀ, ਜੋ ਕਿ ਸਰਵਰੀਏ ਦੇ ਪੱਕੇ ਸਿੱਖ ਸਨ। ਕਰਤਾਰ ਸਿੰਘ ਬਾਬਾ ਜੀ ਵਾਸਤੇ ਖੂਹ ਤੋਂ ਪਾਣੀ ਲੈਣ ਗਿਆ ਤਾਂ ਸਾਰਾ ਸਮਾਂ ਬਾਬਾ ਜੀ ਦਾ ਕਹਿ ਸੁਣਾਇਆ। ਬਾਬਾ ਜੀ ਦੇ ਬਚਨ ਸੁਣ ਕੇ ਮਨ ਵਿੱਚ ਖੁਸ਼ੀ ਪੈਦਾ ਹੋਈ। ਜੀਅ ਵੀ ਬਹੁਤ ਕੀਤਾ ਦਰਸ਼ਨ ਕਰਨ ਵਾਸਤੇ, ਪਰ ਸਰਵਰੀਏ ਦੇ ਸਿੱਖ ਹੋਣ ਦੇ ਕਾਰਨ ਇਹ ਖਿਆਲ ਫੇਰ ਆਇਆ, ਯਾਰ ਹੋਣਗੇ ਮਿਲਣਗੇ ਆਪੇ, ਦਿਲ ਨੂੰ ਟਿਕਾਣੇ ਰੱਖੀਏ। ਫਿਰ ਚੁੱਪ ਕਰ ਗਏ। ਹੁਣ ਰਾਤ ਨੂੰ ਦਸ ਦਾ ਟਾਈਮ ਹੈ। ਖਰਬੂਜਿਆਂ ਦੀ ਰਾਖੀ ਖੇਤ ਵਿੱਚ ਮੰਜੇ ਤੇ ਪਏ ਸਨ। ਅਚਾਨਕ ਹੀ ਆਵਾਜ਼ ਕੰਨੀਂ ਪਈ, ਭਲਿਆ, ਅਸੀਂ ਤਾਂ ਤੇਰੇ ਵਾਸਤੇ ਇੱਥੇ ਆਏ ਹਾਂ, ਤੂੰ ਸੁੱਤਾ ਪਿਆ ਹੈ। ਇਹ ਆਵਾਜ਼ ਸੁਣ ਕੇ ਸਾਥੀ ਜੰਗੀਰ ਸਿੰਘ ਨੂੰ ਕਿਹਾ, ਚੱਲ ਸੰਤਾਂ ਦੇ ਦਰਸ਼ਨ ਕਰਨ ਚੱਲੀਏ। ਜੰਗੀਰ ਸਿੰਘ ਵੀ ਨਾਲ ਤੁਰ ਪਿਆ। ਤੁਰਨ ਲੱਗਿਆ ਵਿਚਾਰ ਕੀਤੀ ਕਿ ਸੰਤਾਂ ਕੋਲ ਖਾਲੀ ਹੱਥ ਨਹੀਂ ਜਾਈਦਾ।
ਇਹ ਸੋਚ ਕੇ ਪੰਜ ਖਰਬੂਜੇ ਤਾਜ਼ੇ ਤੋੜ ਕੇ ਲੈ ਲਿੱਤੇ ਤੇ ਹਜ਼ੂਰ ਦੇ ਦਰਸ਼ਨ ਕਰਨ ਵਾਸਤੇ ਤੁਰ ਪਏ। ਬਾਬਾ ਜੀ ਅੱਗੋਂ ਦੀ ਹੋ ਮਿਲੇ। ਜਿਵੇਂ ਬਾਣੀ ਵਿੱਚ ਦੱਸਿਆ ਹੈ ਕਿ ਜੋ ਵੀ ਦੁਨਿਆਵੀ ਪਿਆਰ ਅਤੇ ਪ੍ਰੀਤਾਂ ਹਨ, ਸਭ ਇੱਕ ਅੰਗੀ ਪ੍ਰੀਤਾਂ ਹਨ, ਪਰ ਗੁਰੂ ਅਤੇ ਸਿੱਖ ਦੀ ਦੋਹਰੀ ਪ੍ਰੀਤ ਹੈ। ਦ੍ਰਿਸ਼ਟਾਂਤ, ਭੋਰੇ ਦੀ ਕਮਲ ਫੁੱਲ ਨਾਲ ਪ੍ਰੀਤੀ ਹੈ, ਪਰ ਫੁੱਲ ਦੀ ਪ੍ਰੀਤੀ ਭੋਰੇ ਨਾਲ ਨਹੀਂ ਹੈ। ਮੱਛੀ ਦੀ ਪ੍ਰੀਤੀ ਪਾਣੀ ਨਾਲ ਹੈ। ਮੱਛੀਆਂ ਫੜਨ ਵਾਲੇ ਨੇ ਮੱਛੀ ਨੂੰ ਫੜ ਬਰੇਤੀ ਵਿੱਚ ਸੁੱਟ ਦਿੱਤਾ। ਮੱਛੀ ਤੜਫ ਤੜਫ ਕੇ ਮਰ ਰਹੀ ਹੈ, ਪਰ ਕੋਲ ਵਗ ਰਿਹਾ ਸੌ ਸਾਗਰ ਉਸ ਨੂੰ ਪਿਆਰ ਨਹੀਂ ਦੇ ਸਕਿਆ। ਉਸ ਨੂੰ ਖਿਆਲ ਨਹੀਂ ਆਇਆ ਕਿ ਇਹ ਵਿਚਾਰੀ ਮੇਰੇ ਵਿਛੋੜੇ ਵਿੱਚ ਜਾਨ ਦੇ ਰਹੀ ਹੈ, ਮੈਂ ਵੀ ਛਲ ਦੇ ਕੇ ਮੱਛੀ ਨੂੰ ਨਾਲ ਰਲਾ ਲਵਾਂ। ਪਰ ਪਾਣੀ ਦੀ ਪ੍ਰੀਤੀ ਮੱਛੀ ਨਾਲ ਨਹੀਂ ਹੈ। ਨਦੀ ਦੀ ਪ੍ਰੀਤੀ ਸਮੁੰਦਰ ਨਾਲ ਹੈ, ਪਰ ਸਮੁੰਦਰ ਦੀ ਪ੍ਰੀਤੀ ਨਦੀ ਨਾਲ ਨਹੀਂ ਹੈ। ਨਦੀ ਪਹਾੜਾਂ ਤੋਂ ਚੱਲਦੀ ਹੈ, ਰਾਤ ਦਿਨ ਸਮੁੰਦਰ ਦੀ ਭਾਲ ਵਿੱਚ ਆਰਾਮ ਨਹੀਂ ਕਰਦੀ, ਪਰ ਸਮੁੰਦਰ ਅੱਗੋਂ ਲੈਣ ਵਾਸਤੇ ਨਹੀਂ ਆਉਂਦਾ। ਪਰ ਸਿੱਖ ਅਤੇ ਗੁਰੂ ਦੀ ਦੋਹਰੀ ਪ੍ਰੀਤ ਹੈ। ਜੇ ਸਿੱਖ ਇੱਕ ਕਦਮ ਚੱਲ ਕੇ ਜਾਂਦਾ ਹੈ ਅਥਵਾ ਇੱਕ ਕਦਮ ਦੇ ਬਦਲੇ ਗੁਰੂ ਕਰੋੜ ਕਦਮ ਅੱਗੋਂ ਲੈਣ ਜਾਂਦਾ ਹੈ, ਅਥਵਾ ਇੱਕ ਕਦਮ ਦੇ ਬਦਲੇ ਗੁਰੂ ਕਰੋੜ ਕਦਮ ਦਾ ਫਲ ਦਿੰਦਾ ਹੈ। ਜਿਵੇਂ ਇੱਕ ਬੀਜ ਦਾ ਧਰਤੀ ਅਨੇਕਾਂ ਬੀਜ ਪੈਦਾ ਕਰ ਦਿੰਦੀ ਹੈ। ਚਰਨ ਸਰਲ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤਿਵੇਂ ਹੀ ਗੁਰੂ ਸਮੁੰਦ ਨਦੀ ਸਭ ਸਿੱਖੀ ਨਾਤੇ ਜਿਤ ਵਡਿਆਈ। ਭਾਵ ਨਦੀ ਰੂਪ ਸਿੱਖ ਖੂਹ ਤੋਂ ਚੱਲ ਕੇ ਦਰਸ਼ਨ ਕਰਨ ਵਾਸਤੇ ਆ ਰਿਹਾ ਹੈ ਤੇ ਸਮੁੰਦਰ ਰੂਪੀ ਗੁਰੂ ਜਗਰਾਵਾਂ ਤੋਂ ਚੱਲ ਕੇ ਖੂਹ ਤੋਂ ਲੈਣ ਵਾਸਤੇ ਜਾ ਰਿਹਾ ਹੈ। ਹੁਣ ਇੰਦਰ ਸਿੰਘ ਅਤੇ ਜੰਗੀਰ ਸਿੰਘ ਪਹੁੰਚ ਗਏ ਤੇ ਬਾਬਾ ਜੀ ਵੀ ਆ ਗਏ। ਇਹਨਾਂ ਨੇ ਖਰਬੂਜੇ ਅੱਗੇ ਰੱਖ ਕੇ ਮੱਥਾ ਟੇਕਿਆ। ਹਜ਼ੂਰ ਨੇ ਮਿਹਰ ਭਰੀ ਤੱਕਣੀ ਨਾਲ ਤੱਕਿਆ ਤੇ ਪੁੱਛਿਆ, ਕਾਕਾ ਕਿੱਥੋਂ ਆਏ ਹੋ? ਬੇਨਤੀ ਕੀਤੀ, ਪਾਤਸ਼ਾਹ, ਆਹਾਂ ਨਾਲ ਹੀ ਚੜ੍ਹਦੇ ਦੀ ਤਰਫ ਤੇ ਖੂਹ ਦੇ ਇੱਥੇ ਖਰਬੂਜਿਆਂ ਦੀ ਰਾਖੀ ਕਰਦੇ ਹਾਂ। ਹਜ਼ੂਰ ਨੇ ਪੁੱਛਿਆ, ਕਿਹਦੇ ਸਿੱਖ ਹੋ? ਤਾਂ ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਮੇਰੇ ਦਾਦੇ ਦੀਆਂ ਅੱਖਾਂ ਖਰਾਬ ਹੋ ਗਈਆਂ ਸਨ ਤੇ ਉਸਨੇ ਸਰਵਰ ਅੱਗੇ ਅਰਦਾਸ ਕੀਤੀ ਸੀ ਕਿ ਮੇਰੀਆਂ ਅੱਖਾਂ ਠੀਕ ਹੋ ਜਾਣ, ਮੈਂ ਤੇ ਮੇਰਾ ਪੋਤਰਾ ਤੇਰੀ ਸੁਖਣਾ ਹਾੜੀ ਮਨ ਭਾਵ ਕਿ ਰੋਟ ਚਾੜਿਆ ਕਰਾਂਗੇ। ਸੋ ਪਾਤਸ਼ਾਹ, ਮੇਰਾ ਦਾਦਾ ਵੀ ਮੰਨਤਾਂ ਦਿੰਦਾ ਰਿਹਾ ਤੇ ਮੇਰਾ ਪਿਤਾ ਵੀ ਸੁਖਣਾ ਦਿੰਦਾ ਹੈ ਤੇ ਮੇਰੇ ਭਾਈ ਵੀ ਸਾਰੇ ਮੰਨਦੇ ਹਨ। ਹਜ਼ੂਰ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਬੇਨਤੀ ਕੀਤੀ, ਪਾਤਸ਼ਾਹ, ਮਾਤਾ ਪਿਤਾ ਨੇ ਮੇਰਾ ਨਾਮ ਇੰਦਰ ਸਿੰਘ ਰੱਖਿਆ ਹੈ। ਬਾਬਾ ਜੀ ਨੇ ਫਿਰ ਪੁੱਛਿਆ, ਤੇਰੇ ਪਿਤਾ ਦਾ ਨਾਮ ਕੀ ਹੈ? ਉੱਤਰ ਵਿੱਚ ਬੇਨਤੀ ਕੀਤੀ, ਸਰਦਾਰ ਬੱਗਾ ਸਿੰਘ। ਹਜ਼ੂਰ ਨੇ ਕਿਹਾ, ਬੱਗਾ ਉਸ ਨੂੰ ਕਹਿੰਦੇ ਹਨ ਜਿਸ ਨੂੰ ਕਲੰਕ ਕੋਈ ਨਾ ਲੱਗਾ ਹੋਵੇ।
ਫਿਰ ਹਜ਼ੂਰ ਨੇ ਪੁੱਛਿਆ, ਕੁਝ ਪੜ੍ਹਿਆ ਹੈ? ਤਾਂ ਬੇਨਤੀ ਕੀਤੀ, ਪਾਤਸ਼ਾਹ, ਗੁਰਮੁਖੀ ਅੱਖਰ ਕੁਝ ਕੁ ਵੱਡੇ ਭਾਈ ਫੱਗਣ ਸਿੰਘ ਨੇ ਪੜ੍ਹਾਏ ਹਨ। ਉਰਦੂ ਦੀ ਦੂਜੀ ਜਮਾਤ ਵਿੱਚ ਪੜ੍ਹਦਾ ਹਾਂ। ਹਜ਼ੂਰ ਨੇ ਸੁਣ ਬਚਨ ਕੀਤਾ, ਉਰਦੂ ਦੀ ਕੋਈ ਲੋੜ ਨਹੀਂ ਹੈ, ਗੁਰਮੁਖੀ ਅੱਖਰ ਹੀ ਪ੍ਰਧਾਨ ਹਨ। ਹਜ਼ੂਰ ਨੇ ਫਿਰ ਪੁੱਛਿਆ, ਮਾਸ ਸ਼ਰਾਬ ਵੀ ਵਰਤ ਲੈਂਦਾ ਹੈ? ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਮਾਸ ਸ਼ਰਾਬ ਖਾਣ ਪੀਣ ਤੋਂ ਤਾਂ ਆਪ ਜੀ ਦੀ ਕਿਰਪਾ ਨਾਲ ਬਚਿਆ ਹਾਂ, ਪਰ ਮਾਸ ਸ਼ਰਾਬ ਖਾਣ ਪੀਣ ਵਾਲਿਆਂ ਮੁੰਡਿਆਂ ਦੀ ਕਿਤੇ ਕਿਤੇ ਸੰਗਤ ਹੋ ਜਾਂਦੀ ਹੈ। ਇਹ ਸੁਣ ਕੇ ਹਜ਼ੂਰ ਨੇ ਬਚਨ ਕੀਤਾ, ਸਾਕਤ ਸਿਉ ਮਲ ਮੈਲ ਨਾ ਕਰਿਓ, ਜਿਨ ਹਰ ਹਰ ਨਾਮ ਬਿਸਾਰੇ। ਸਾਕਤ ਬਚਨ ਬਿਛੁਆ ਜਿਉ ਡਸੀਏ, ਤਜ ਸਾਕਤ ਭਰੇ ਪਰਾਰੇ। ਭਾਵ ਜਿਵੇਂ ਬਿੱਛੂ ਡੰਗ ਮਾਰਦਾ ਹੈ, ਤਿਵੇਂ ਹੀ ਕੁਸੰਗੀ ਦੀ ਸੰਗਤ ਕਰਨ ਨਾਲ ਮਨ ਰੱਬ ਨਾਲੋਂ ਟੁੱਟ ਜਾਂਦਾ ਹੈ। ਸਾਕਤ ਬਚਨ ਬਿਛੁਆ ਜਿਉ ਡਸੀਐ, ਤਜ ਸਾਕਤ ਭਰੇ ਪਰਾਰੇ। ਸਾਕਤ ਨੂੰ ਛੱਡ ਕੇ ਜੇ ਸਾਕਤ ਖਹਿੜਾ ਨਾ ਛੱਡੇ ਤਾਂ ਆਪ ਪਰਾਰੋ, ਭਾਵ ਦੂਰ ਹੋ ਜਾਈਏ। ਹਰ ਤਿਨ ਕਾ ਦਰਸ਼ਨ ਨਾ ਕਰੋ ਜੋ ਦੂਜੇ ਭਾਏ ਤੇ ਲਾਏ। ਭਾਵ ਕੁਸੰਗੀ ਪੁਰਸ਼ ਦਾ ਤਾਂ ਦਰਸ਼ਨ ਕਰਨਾ ਹੀ ਪਾਪ ਹੈ। ਭਗਵਾਨ ਵਿਸ਼ਨੂੰ ਨੇ ਸਮੁੰਦਰ ਵਿੱਚੋਂ ਚੌਦਾਂ ਰਤਨ ਕੱਢੇ ਹਨ, ਜਿਨ੍ਹਾਂ ਵਿੱਚ ਇੱਕ ਸ਼ਰਾਬ ਵੀ ਹੈ, ਮਗਰ ਇਹ ਦੈਂਤਾਂ ਦੇ ਹਿੱਸੇ ਵਿੱਚ ਆਈ, ਗੁਰਮੁਖਾਂ ਦੇ ਹਿੱਸੇ ਅੰਮ੍ਰਿਤ ਆਇਆ ਹੈ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਸੋ ਕਾਕਾ, ਮੰਦਿਆਂ ਦੀ ਕੁਸੰਗਤ ਤੋਂ ਬਚ ਕੇ ਰਿਹਾ ਕਰ। ਇਹ ਬਚਨ ਬਾਬਾ ਜੀ ਦਾ ਸੁਭਾਵਕ ਹੀ ਨਿਕਲਿਆ ਹੋਇਆ ਇਉਂ ਹਿਰਦੇ ਵਿੱਚ ਉਕਰਿਆ ਗਿਆ, ਜਿਵੇਂ ਪੱਥਰ ਵਿੱਚ ਲਕੀਰ ਮਾਰ ਦੇਈਦੀ ਹੈ। ਇਹ ਬਚਨ ਕਰ ਬਾਬਾ ਜੀ ਵਾਪਸ ਆਸਣ ਤੇ ਪਹੁੰਚੇ ਤੇ ਇਹ ਦੋਨੋਂ ਖੂਹ ਤੇ ਚਲੇ ਗਏ। ਬਾਬਾ ਜੀ ਅਗਲੇ ਦਿਨ ਤਿਆਰੀ ਕਰਕੇ ਨਾਨਕਸਰ ਚਲੇ ਗਏ। ਹੁਣ ਰੋਜ਼ ਸੁਪਨੇ ਵਿੱਚ ਦਰਸ਼ਨ ਹੋਣ ਤੇ ਬਾਬਾ ਜੀ ਨੇ ਕਹਿਣਾ, ਸਾਡੇ ਪਾਸ ਆ ਜਾ। ਕਦੇ ਤੁਰਦਿਆਂ ਫਿਰਦਿਆਂ ਚਰਿੱਤਰ ਦਰਸ਼ਨ ਹੋਣੇ। ਚਰਿੱਤਰ ਦਰਸ਼ਨ ਦਾ ਭਾਵ ਹੈ ਕਿ ਅਚਾਨਕ ਹੀ ਨਕਸ਼ਾ ਬਾਬਾ ਜੀ ਦਾ ਅੱਖਾਂ ਅੱਗੇ ਆ ਜਾਣਾ ਤੇ ਇਉਂ ਦਰਸ਼ਨ ਹੋਣੇ ਜਿਵੇਂ ਬੱਦਲਾਂ ਵਿੱਚੋਂ ਬਿਜਲੀ ਚਮਕ ਕੇ ਫਿਰ ਬੱਦਲਾਂ ਵਿੱਚ ਹੀ ਸਮਾ ਜਾਂਦੀ ਹੈ। ਜਦੋਂ ਸੁਪਨੇ ਵਿੱਚ ਦਰਸ਼ਨ ਹੋਣੇ ਤਾਂ ਇੰਦਰ ਸਿੰਘ ਨੇ ਨਾਲ ਦੇ ਸਾਥੀ ਮੁੰਡਿਆਂ ਪਾਸ ਗੱਲਾਂ ਦੱਸਣੀਆਂ ਤੇ ਕਹਿਣਾ, ਪਤਾ ਨਹੀਂ ਬਾਬਾ ਜੀ ਨੂੰ ਰਸਤਾ ਕਿਵੇਂ ਮਿਲ ਜਾਂਦਾ ਹੈ। ਹਨੇਰੇ ਵਿੱਚ ਹੀ ਰੋਜ਼ ਆ ਜਾਂਦੇ ਹਨ। ਇਉਂ ਭੋਲੀਆਂ ਭੋਲੀਆਂ ਗੱਲਾਂ ਕਰਨੀਆਂ ਤੇ ਨਾਲ ਦੇ ਸਾਥੀਆਂ ਨੇ ਕਹਿਣਾ, ਇੰਦਰਾ, ਹੁਣ ਤੈਨੂੰ ਸੰਤ ਨਹੀਂ ਛੱਡਣ ਲੱਗੇ, ਤੈਨੂੰ ਜ਼ਰੂਰ ਆਪਣੇ ਪਾਸ ਲੈ ਜਾਣਗੇ। ਇਸ ਤਰ੍ਹਾਂ ਕੁਝ ਦਿਨ ਬੀਤੇ। ਭਾਈ ਸੁੱਚਾ ਸਿੰਘ ਤੇ ਉਦੇ ਸਿੰਘ ਬਾਬਾ ਜੀ ਦੇ ਦਰਸ਼ਨ ਕਰਨ ਨਾਨਕਸਰ ਤਿਆਰ ਹੋਏ ਤੇ ਇੰਦਰ ਸਿੰਘ ਨੂੰ ਵੀ ਪਤਾ ਲੱਗਿਆ। ਇਹ ਵੀ ਨਾਲ ਤਿਆਰ ਹੋ ਗਿਆ। ਝੋਰੜਾਂ ਤੋਂ ਨਾਨਕਸਰ ਪਹੁੰਚੇ। ਹਜ਼ੂਰ ਦੇ ਚਰਨਾਂ ਵਿੱਚ ਪ੍ਰਸ਼ਾਦ ਰੱਖ ਮੱਥਾ ਟੇਕਿਆ ਤੇ ਸਭ ਦੀ ਹਾਜ਼ਰੀ ਲਵਾਈ। ਇੱਕ ਦੋ ਦਿਨ ਰਹੇ ਤੇ ਹਜ਼ੂਰ ਦੀ ਅਮੋਲਕ ਬਾਣੀ ਸੁਣ ਮਨ ਪ੍ਰਫੁੱਲਿਤ ਕਰ ਆਗਿਆ ਲੈ ਵਾਪਸ ਘਰਾਂ ਨੂੰ ਮੁੜੇ।
ਇਸ ਤਰ੍ਹਾਂ ਦੋ ਚਾਰ ਵਾਰ ਕਿਸੇ ਆਗੂ ਸੰਗੀ ਦੇ ਨਾਲ ਜਾਣਾ ਤੇ ਨਾਲ ਹੀ ਵਾਪਸ ਆ ਜਾਣਾ। ਇਸੇ ਤਰ੍ਹਾਂ ਕੁਝ ਸਮਾਂ ਬੀਤਿਆ। ਦਰਸ਼ਨ ਕਰਦਿਆਂ ਤੇ ਬਚਨ ਸੁਣਦਿਆਂ ਮਨ ਵਿੱਚ ਵੈਰਾਗ ਪੈਦਾ ਹੋ ਗਿਆ। ਪਹਿਲ ਪੁਰਸਾਬਿਰਾ, ਭਾਵ ਪੁਰਸ਼ ਨੂੰ ਪਰਮਾਰਥ ਦੀ ਪਹਿਲੀ ਮੰਜ਼ਲ ਬੈਰਾਗ ਹੈ। ਇੱਕ ਦਿਨ ਬਚਨ ਸਿੰਘ ਕਾਰੀਗਰ ਨੂੰ ਕਹਿਣ ਲੱਗੇ, ਬਾਬਾ ਜੀ ਦੇ ਪਾਸ ਪ੍ਰਸ਼ਾਦਾ ਤਿਆਰ ਕਰਕੇ ਲੈ ਜਾਈਏ, ਜੇ ਬਾਬਾ ਜੀ ਆਪ ਛਕਣ ਤਾਂ ਮਨ ਪ੍ਰਸੰਨ ਹੁੰਦਾ ਹੈ। ਇਹ ਸੁਣ ਬਚਨ ਸਿੰਘ ਨੇ ਕਿਹਾ, ਇੰਦਰ ਸਿਆਂ, ਜੇ ਆਪਣੇ ਹੱਥੀਂ ਵਾਹਿਗੁਰੂ ਵਾਹਿਗੁਰੂ ਕਰਦਿਆਂ ਵਾਢੀ ਕਰੀਏ ਜਾਂ ਸਿਲਾ ਚੁਗੀਏ ਤੇ ਆਪ ਹੀ ਕੁੱਟ ਕੇ ਦਾਣੇ ਕੱਢੀਏ, ਗੁਰਮੰਤਰ ਜਪਦਿਆਂ ਹੀ ਕਣਕ ਧੋਈਏ, ਫਿਰ ਸੁਕਾ ਕੇ ਮੂੰਹ ਅੱਗੇ ਪੱਲਾ ਰੱਖ ਆਪਣੇ ਹੱਥੀਂ ਪੀਹ ਲਈਏ ਤੇ ਸਣੇ ਕੇਸੀ ਇਸ਼ਨਾਨ ਕਰਕੇ ਕੱਪੜੇ ਬਦਲ ਕੇ ਆਪ ਪ੍ਰਸ਼ਾਦ ਤਿਆਰ ਕਰੀਏ ਅਤੇ ਨੰਗੀ ਪੈਰੀਂ ਤੁਰ ਕੇ ਜਾਈਏ ਤਾਂ ਬਾਬਾ ਜੀ ਆਪ ਹੀ ਅੱਗੇ ਆ ਕੇ ਲੈਣਗੇ ਤੇ ਪ੍ਰਸ਼ਾਦ ਆਪ ਛਕਣਗੇ। ਇਹ ਬਚਨ ਸੁਣ ਹੋਰ ਵੀ ਮਨ ਵਿੱਚ ਵੈਰਾਗ ਵੱਧ ਗਿਆ ਤੇ ਇਹ ਅਵਸਥਾ ਹੋ ਗਈ। ਕਬੀਰ ਬਿਰਹੋ ਭੁਯੰਗਮ ਮਨ ਬਸੈ ਮੰਤ ਨ ਮਾਨੇ ਕੋਏ, ਰਾਮ ਬਿਯੋਗੀ ਨਾ ਜੀਏ ਜੀਏ ਤਾਂ ਬੋਰਾ ਹੋਏ। ਭਾਵ ਸੱਪ ਦੀ ਵਿਹੁ ਮੰਤਰ ਪੜ੍ਹਨ ਨਾਲ ਲਹਿ ਜਾਂਦੀ ਹੈ, ਪਰ ਬ੍ਰਿਹੋ ਰੂਪੀ ਸੱਪ ਜਿਸ ਨੂੰ ਡੰਗ ਜਾਏ, ਕਿਸੇ ਹੋਰ ਮੰਤਰ ਨਾਲ ਮਿਲਾਪ ਤੋਂ ਬਿਨਾਂ ਵਿਹੁ ਨਹੀਂ ਉਤਰਦੀ। ਜੋ ਕੁਝ ਸਮਾਂ ਇਸ ਅਵਸਥਾ ਵਿੱਚ ਬੀਤਿਆ ਅਤੇ ਸਾਰੇ ਪਿੰਡਾਂ ਦੀ ਸੰਗਤ ਰਲ ਕੇ ਤੀਜੀ ਵਾਰ ਬਾਬਾ ਜੀ ਨੂੰ ਫਿਰ ਝੋਰੜੀ ਲਿਆਈ। ਹਜ਼ੂਰ ਝੋਰੜੀ ਪਹੁੰਚੇ। ਅਰਜਨ ਸਿੰਘ, ਇੰਦਰ ਸਿੰਘ ਵਲਦ ਜੋਧ ਸਿੰਘ ਇਹਨਾਂ ਦੇ ਛੱਪੜ ਵਾਲੇ ਮੈਰੇ ਵਿੱਚ, ਜਿੱਥੇ ਹੁਣ ਦਮਦਮਾ ਬਣਿਆ ਹੈ, ਇਸ ਦੇ ਸਾਹਮਣੇ ਆਸਣ ਲਾਇਆ। ਸੰਗਤ ਹੁੰਮ ਹੁਮਾ ਕੇ ਦਰਸ਼ਨ ਲਈ ਆਉਣ ਲੱਗੀ। ਨਾਲ ਭਾਈ ਇੰਦਰ ਸਿੰਘ ਜੀ ਹਜ਼ੂਰ ਦੇ ਚਰਨਾਂ ਵਿੱਚ ਹਾਜ਼ਰੀ ਭਰ ਲਾਭ ਲੈਂਦੇ ਹਨ। ਹੁਣ ਵਾਢੀਆਂ ਦੇ ਦਿਨ ਆ ਗਏ ਤੇ ਘਰ ਵਿੱਚ ਵਾਢੀ ਕਰਨ ਵਾਲਿਆਂ ਨੂੰ ਪੰਜ ਭਰਾਵਾਂ ਨੂੰ ਹੀ ਡੇਢ ਪਾ ਫੀ ਵਾਢੇ ਨੂੰ ਘਿਓ ਮਿਲਦਾ ਸੀ। ਬਾਕੀ ਸਭ ਛਕ ਛਕਾ ਲੈਂਦੇ ਹਨ, ਪਰ ਇੰਦਰ ਸਿੰਘ ਇਕੱਠਾ ਕਰੀ ਜਾਂਦਾ ਹੈ। ਜਦੋਂ ਤਿੰਨ ਚਾਰ ਸੇਰ ਘਿਓ ਇਕੱਠਾ ਹੋ ਗਿਆ ਤੇ ਆਪਣੇ ਹੱਥੀਂ ਸਿਲਾ ਚੁੱਕ ਕੇ ਬਚਨ ਸਿੰਘ ਦੇ ਕਹੇ ਅਨੁਸਾਰ ਪ੍ਰਸ਼ਾਦਾ, ਸਬਜ਼ੀ ਅਤੇ ਕੜਾਹ ਪ੍ਰਸ਼ਾਦ ਤਿਆਰ ਕੀਤਾ ਅਤੇ ਚੁੱਕ ਕੇ ਬਾਬਾ ਜੀ ਪਾਸ ਤੁਰ ਪਏ। ਅੰਮ੍ਰਿਤ ਵੇਲਾ ਹੈ, ਕੀਰਤਨ ਹੋ ਰਿਹਾ ਹੈ। ਰਾਗੀ ਸੰਤਾ ਸਿੰਘ, ਪ੍ਰੀਤਮ ਸਿੰਘ, ਮੇਵਾ ਸਿੰਘ ਕੀਰਤਨ ਕਰ ਰਹੇ ਹਨ। ਹਜ਼ੂਰ ਸਮਾਧੀ ਵਿੱਚ ਸਥਿਤ ਹਨ। ਅਚਾਨਕ ਹੀ ਨੈਣ ਖੁੱਲ੍ਹੇ ਤੇ ਟੱਲੀ ਖੜਕਾਈ। ਹਜ਼ੂਰੀਆ ਭਾਈ ਹਜ਼ੂਰਾ ਸਿੰਘ ਪਾਸ ਆਇਆ। ਹਜ਼ੂਰ ਨੇ ਬਚਨ ਕੀਤਾ, ਬਾਹਰ ਦੇਖ ਕੌਣ ਪ੍ਰਸ਼ਾਦ ਲੈ ਕੇ ਆਇਆ ਹੈ, ਉਹਨਾਂ ਨੂੰ ਨਾਲ ਲੈ ਕੇ ਆ।
ਇਹ ਸੁਣ ਬਚਨ ਸਿੰਘ ਤੇ ਇੰਦਰ ਸਿੰਘ ਬੜੇ ਹੀ ਖੁਸ਼ ਹੋਏ। ਬਾਬਾ ਜੀ ਪਾਸ ਪਹੁੰਚੇ ਅਤੇ ਮੱਥਾ ਟੇਕਿਆ। ਹਜ਼ੂਰ ਨੇ ਹੁਕਮ ਕੀਤਾ, ਹਜ਼ੂਰੇ ਥਾਲ ਪਰੋਸ ਕੇ ਲੈ ਆ। ਸੱਤ ਬਚਨ ਕਰ ਹਜ਼ੂਰਾ ਸਿੰਘ ਨੇ ਥਾਲ ਪਰੋਸਿਆ ਤੇ ਬਾਬਾ ਜੀ ਦੇ ਪੇਸ਼ ਕੀਤਾ। ਹਜ਼ੂਰ ਨੇ ਆਪ ਹੀ ਥਾਲ ਮੁਬਾਰਕ ਹੱਥਾਂ ਵਿੱਚ ਫੜ ਲਿੱਤਾ ਤੇ ਅੱਗੇ ਆਪ ਤੁਰ ਪਏ ਅਤੇ ਹੁਕਮ ਕੀਤਾ ਕਿ ਤੁਸੀਂ ਵੀ ਮਗਰ ਆ ਜਾਓ। ਇਹ ਸੁਣ ਬਚਨ ਸਿੰਘ ਤੇ ਇੰਦਰ ਸਿੰਘ ਪਿੱਛੇ-ਪਿੱਛੇ ਚਲੇ ਗਏ। ਬਾਬਾ ਜੀ ਸਤਿਗੁਰੂ ਜੀ ਹਜ਼ੂਰੀ ਵਿੱਚ ਪਹੁੰਚੇ, ਥਾਲ ਅੱਗੇ ਰੱਖਿਆ ਤੇ ਬੇਨਤੀ ਕੀਤੀ, ਧੰਨ ਨਿਰੰਕਾਰ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਇਹ ਪ੍ਰਸ਼ਾਦਾ ਵੀ ਤੁਹਾਡਾ, ਪ੍ਰਸ਼ਾਦਾ ਲਿਆਉਣ ਵਾਲਾ ਵੀ ਤੁਹਾਡਾ ਤੇ ਮੈਂ ਵੀ ਤੁਹਾਡਾ। ਤੇਰਾ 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 ਗਰੀਬ ਨਿਵਾਜ, ਆਪ ਪ੍ਰਸ਼ਾਦ ਛਕੋ। ਇਹ ਕਹਿ ਹਜ਼ੂਰ ਨੇ ਇਸ਼ਾਰਾ ਕੀਤਾ। ਇੰਦਰ ਸਿੰਘ ਤੇ ਬਚਨ ਸਿੰਘ ਬਾਹਰ ਆ ਗਏ। ਬਾਬਾ ਜੀ ਸਤਿਗੁਰੂ ਜੀ ਨੂੰ ਭੋਗ ਲਵਾ ਕੇ ਥਾਲ ਬਾਹਰ ਲੈ ਕੇ ਆਏ ਤੇ ਆਪਣੇ ਹੱਥੀਂ ਸੀਤ ਪ੍ਰਸ਼ਾਦ ਦਿੱਤਾ ਤੇ ਕਿਹਾ, ਇਹ ਪ੍ਰਸ਼ਾਦ ਛਕ ਲਓ। ਸੀਤ ਪ੍ਰਸ਼ਾਦ ਛਕ ਦੋਨਾਂ ਨੂੰ ਅੱਜ ਬਾਬਾ ਜੀ ਦੇ ਇਉਂ ਦਰਸ਼ਨ ਹੋ ਰਹੇ ਹਨ ਜਿਵੇਂ ਗੁਰੂ ਨਾਨਕ ਦੇ ਫੋਟੋ ਵਿੱਚ ਅਤੇ ਬਾਬਾ ਜੀ ਵਿੱਚ ਕੋਈ ਫਰਕ ਨਹੀਂ, ਇੱਕੋ ਹੀ ਹਨ ਤੇ ਜੋ ਕੁਝ ਸੁਣਦੇ ਸਨ ਅੱਜ ਅੱਖੀਂ ਦੇਖ ਲਿਆ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਜੋ ਇਹ ਅਲੌਕਿਕ ਨਜ਼ਾਰਾ ਇਹ ਜਗਿਆਸੂਆਂ ਦੇ ਹਿੱਸੇ ਆਇਆ, ਇਹ ਅਵਸਥਾ ਤੱਕ ਕੇ ਹਜ਼ੂਰ ਨੇ ਹੁਕਮ ਦਿੱਤਾ, ਜਾਓ ਸੇਵਾ ਕਰੋ। ਹੁਕਮ ਅਨੁਸਾਰ ਸੇਵਾ ਕਰਨ ਲੱਗੇ। ਗਰਮੀ ਬਹੁਤ ਹੋਣ ਦੇ ਕਾਰਨ ਭਾਈ ਇੰਦਰ ਸਿੰਘ ਨੇ ਸੰਗਤਾਂ ਵਿੱਚ ਜਲ ਛਕਾਉਣ ਦੀ ਸੇਵਾ ਸ਼ੁਰੂ ਕੀਤੀ ਤੇ ਬਚਨ ਸਿੰਘ ਸੰਗਤ ਨਾਲ ਹਿੱਸੇ ਆਈ ਸੇਵਾ ਕਰਦਾ ਰਿਹਾ। ਇੰਦਰ ਸਿੰਘ ਨੇ ਛਬੀਲ ਦੀ ਸੇਵਾ ਤਤਪਰ ਹੋ ਕੇ ਹੋਰ ਸਾਥੀਆਂ ਸਮੇਤ ਨਿਭਾਈ। ਇੱਕ ਦਿਨ ਬਾਬਾ ਜੀ ਸੈਰ ਕਰਦੇ ਕਰਦੇ ਬਾਹਰੋਂ ਆਏ ਤੇ ਇੰਦਰ ਸਿੰਘ ਵੱਲ ਤੱਕਿਆ ਤੇ ਕਹਿਣ ਲੱਗੇ, ਕਾਕਾ ਤੂੰ ਲਹਿਰੇ ਚਲਾ ਜਾ, ਸੰਤਾਂ ਪਾਸੋਂ ਕੁਝ ਪੜ੍ਹ ਕੇ ਆ। ਇਹ ਹੁਕਮ ਸੁਣ ਸਤ ਬਚਨ ਕੀਤਾ ਅਤੇ ਤਿਆਰੀ ਕਰ ਲਿੱਤੀ। ਇਹਨਾਂ ਦੀ ਤਿਆਰੀ ਸੁਣ ਨਾਲ ਦੇ ਮੁੰਡੇ ਵੀ ਤਿਆਰ ਹੋ ਗਏ। ਅਗਲੇ ਦਿਨ ਇਹ ਸਾਰੇ ਲਹਿਰੇ ਪਹੁੰਚੇ। ਇੰਦਰ ਸਿੰਘ, ਜਗੀਰ ਸਿੰਘ, ਕਰਤਾਰ ਸਿੰਘ ਮਾਨ, ਨਾਜਰ ਸਿੰਘ, ਕਰਤਾਰ ਸਿੰਘ ਗਿੱਲ, ਭਾਗ ਸਿੰਘ, ਨਿਹਾਲ ਸਿੰਘ ਕਲੇਰਾ ਤੋਂ ਸੰਤਾਂ ਨੂੰ ਮੱਥਾ ਟੇਕਿਆ। ਅੱਗੋਂ ਬਾਬਾ ਵਧਾਵਾ ਸਿੰਘ ਜੀ ਨੇ ਸੁੱਖ ਆਨੰਦ ਪੁੱਛੀ ਤੇ ਪਾਸ ਬਿਠਾਇਆ। ਭਾਈ ਇੰਦਰ ਸਿੰਘ ਨੇ ਬੇਨਤੀ ਕੀਤੀ, ਬਾਬਾ ਜੀ ਆਪ ਜੀ ਦੇ ਪਾਸ ਪੜ੍ਹਨ ਭੇਜਿਆ ਹੈ। ਇਹ ਬੇਨਤੀ ਸੁਣ ਸੰਤਾਂ ਨੇ ਇੱਥੋਂ ਦੀ ਮਰਿਆਦਾ ਦੱਸੀ ਤੇ ਕਿਹਾ, ਸਾਡੇ ਪਾਸ ਸੋਧ ਦਾ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ ਅਤੇ ਸੋਧ ਰੱਖਣ ਦੀਆਂ ਸ਼ਰਤਾਂ ਇਹ ਹਨ। ਲੰਗਰ ਵਿੱਚ ਅੰਮ੍ਰਿਤ ਛਕੇ ਤੋਂ ਬਗੈਰ ਸੇਵਾ ਤਾਂ ਇੱਕ ਪਾਸੇ ਰਹੀ, ਲੰਗਰ ਵਿੱਚ ਪੈਰ ਵੀ ਨਹੀਂ ਰੱਖ ਸਕਦਾ।
ਦੂਜਾ, ਲੰਗਰ ਤਿਆਰ ਕਰਨ ਲੱਗਿਆਂ ਕੱਪੜੇ ਵੱਖਰੇ ਪਾਉਣੇ, ਜੋ ਆਮ ਬਾਹਰ ਪਾਉਣੇ ਹਨ, ਉਹ ਲੰਗਰ ਵਿੱਚ ਨਹੀਂ ਲਿਆਉਣੇ। ਤੀਜਾ, ਜੰਗਲ ਪਾਣੀ ਦੂਰ ਜਾਣਾ ਤੇ ਉੱਪਰ ਮਿੱਟੀ ਦੇ ਆਉਣੀ। ਚੌਥਾ, ਜੋ ਪਾਣੀ ਲੰਗਰ ਵਿੱਚ ਵਰਤਣਾ ਹੈ, ਉਹ ਆਪ ਖੂਹ ਤੋਂ ਡੋਲ ਨਾਲ ਕੱਢ ਕੇ ਲਿਆਉਣਾ ਹੈ ਤੇ ਖੂਹ ਵਿੱਚ ਇੱਥੇ ਪਾਣੀ ਇਤਨਾ ਦੂਰ ਹੈ, ਜੇ ਉੱਪਰੋਂ ਪਾਣੀ ਦੇਖਣਾ ਹੋਵੇ ਤਾਂ ਤਾਰੇ ਦੀ ਮਾਫਕ ਦਿਸਦਾ ਹੈ। ਤਕਰੀਬਨ ਸੌ ਸਵਾ ਸੌ ਗਜ ਤੇ ਪਾਣੀ ਹੈ, ਜਿਸ ਨੂੰ ਖਿੱਚਣ ਵਾਸਤੇ ਦੋ ਆਦਮੀ ਲੱਜ ਚੁੱਕ ਲੈ ਜਾਂਦੇ ਹਨ। ਇੱਕ ਪਾਸੋਂ ਤਾਂ ਕੱਲੀ ਲੱਜ ਹੀ ਨਹੀਂ ਚੁੱਕੀ ਜਾਂਦੀ, ਸੋ ਇਹ ਕਠਨਤਾਈ ਹੈ। ਇੱਥੇ ਚਮੜੇ ਦੇ ਬੋਕੇ ਨਾਲ ਬਲਦ ਲਾ ਕੇ ਪਾਣੀ ਖਿੱਚਦੇ ਹਨ। ਉਹ ਵੀ ਮਸਾਂ ਪੀਣ ਨੂੰ ਹੀ ਪੂਰਾ ਹੁੰਦਾ ਹੈ ਤੇ ਨਹਾਉਣ ਧੋਣ ਨੂੰ ਤਾਂ ਬਹੁਤ ਹੀ ਤੰਗੀ ਹੁੰਦੀ ਹੈ। ਇਹ ਸੁਣ ਸਾਰੇ ਸਾਥੀ ਬੜੇ ਘਾਬਰੇ। ਹੋਰ ਸਭ ਮੁਸ਼ਕਲਾਂ ਝੱਲ ਲੈਂਦੇ, ਪਰ ਪਾਣੀ ਖਿੱਚਣਾ ਤੇ ਫਿਰ ਵੀ ਵਰਤਣ ਨੂੰ ਤੰਗੀ ਰਹਿਣੀ, ਇਸ ਨੂੰ ਬਹੁਤ ਹੀ ਔਖਾ ਸਮਝਿਆ। ਪਰ ਬਾਬਾ ਜੀ ਦਾ ਹੁਕਮ ਸਿਰ ਮੱਥੇ ਤੇ ਰੱਖਦਿਆਂ ਸੱਤ ਬਚਨ ਕਹਿ ਰਹਿਣਾ ਪ੍ਰਵਾਨ ਕੀਤਾ। ਬਾਕੀ ਦੇ ਦੋ ਮੁੰਡੇ ਤਾਂ ਤੀਜੇ ਚੌਥੇ ਦਿਨ ਵਾਪਸ ਮੁੜ ਆਏ ਤੇ ਇੰਦਰ ਸਿੰਘ ਉੱਥੇ ਹੀ ਠਹਿਰ ਗਿਆ। ਦੋ ਕੁ ਹਫ਼ਤੇ ਜਦੋਂ ਹੋਏ ਤਾਂ ਮਨ ਬਾਬਾ ਜੀ ਦੇ ਦਰਸ਼ਨਾਂ ਲਈ ਬਹੁਤ ਉਦਾਸ ਹੋ ਗਿਆ। ਮਨ ਵਿੱਚ ਕਿਹਾ, ਜੇਕਰ ਲਹਿਰੇ ਵਾਲੇ ਬਾਬੇ ਆਪੇ ਹੀ ਆਗਿਆ ਦੇ ਦੇਣ ਤਾਂ ਠੀਕ ਹੈ। ਇੱਕ ਦਿਨ ਸੰਤਾਂ ਨੇ ਬੁਲਾਇਆ ਤੇ ਕਹਿਣ ਲੱਗੇ, ਇੰਦਰ ਸਿੰਘ ਉਦਾਸ ਤਾਂ ਨਹੀਂ ਹੋ ਗਿਆ? ਅੱਗੋਂ ਹੱਥ ਜੋੜ ਬੇਨਤੀ ਕੀਤੀ, ਮਹਾਰਾਜ, ਬਾਬਾ ਜੀ ਪਿੰਡ ਆਏ ਹੋਏ ਹਨ। ਸਾਰੀ ਸੰਗਤ ਨਗਰ ਨਿਵਾਸੀ ਦਰਸ਼ਨ ਕਰ ਮਨੋਕਾਮਨਾ ਪੂਰੀਆਂ ਕਰ ਰਹੀਆਂ ਹਨ। ਮੈਂ ਕੁੰਜਾਂ ਦੀ ਡਾਰ ਵਿੱਚੋਂ ਨਿਖੜਿਆ ਹਾਂ। ਉਹ ਸਮਾਂ ਜਦੋਂ ਯਾਦ ਆਉਂਦਾ ਹੈ ਤਾਂ ਮਨ ਉਦਾਸ ਹੋ ਜਾਂਦਾ ਹੈ। ਇਹ ਕਹਿ ਅੱਖਾਂ ਭਰ ਆਈਆਂ ਤੇ ਭੁੱਬਾਂ ਮਾਰ ਕੇ ਰੋਣ ਲੱਗ ਗਏ। ਬਥੇਰਾ ਯਤਨ ਕੀਤਾ ਕਿ ਰੋਇਆ ਨਾ ਜਾਏ, ਪਰ ਰਹਿ ਨਾ ਸਕੇ ਤੇ ਅਵਸ਼ ਹੀ ਭੁੱਬਾਂ ਨਿਕਲ ਗਈਆਂ। ਭਾਈ ਨੰਦ ਲਾਲ ਜੀ। ਅੱਖਾਂ ਵਿੱਚ ਸਫੈਦੀ ਆਈ ਦਖਦਿਆਂ ਰਾਹ ਤੇਰਾ, ਗੋਇਆ ਕਮਲੇ ਚੈਨ ਨਾ ਪਾਵਣ ਕਹਿਆ ਨਾ ਮੰਨਣ ਮੇਰਾ। ਮੰਦਰ ਚੜ੍ਹ ਕੇ ਪੰਥ ਨਿਹਾਰਿਓ ਨੈਣ ਨੀਰ ਭਰ ਆਇਓ। ਭਾਵ ਪਿਆਰੇ ਦੀ ਯਾਦ ਵਿੱਚ ਕੋਠੇ ਚੜ੍ਹ ਚੜ੍ਹ ਦੇਖਦੇ ਫਿਰਨਾ, ਅੱਖਾਂ ਵਿੱਚ ਅੱਥਰੂ ਭਰੇ ਰਹਿਣਾ, ਬੇਚੈਨੀ ਰਹਿਣੀ, ਇਹ ਅਵਸਥਾ ਦੇਖ ਸੰਤਾਂ ਨੇ ਕਿਹਾ, ਜੇ ਤੁਹਾਡਾ ਮਨ ਰਿੱਖੀਆਂ ਵਾਸਤੇ ਲੋਚਦਾ ਹੈ ਤਾਂ ਅਸੀਂ ਰੋਕ ਨਹੀਂ ਸਕਦੇ। ਤੁਸੀਂ ਜਾਓ, ਉਹਨਾਂ ਦੀ ਪ੍ਰਸੰਨਤਾ ਵਾਹਿਗੁਰੂ ਦੀ ਦਾਤ ਦੀ ਨਿਸ਼ਾਨੀ ਹੈ। ਇਹ ਵਰ ਲੈ ਹੱਥ ਜੋੜ ਮੱਥਾ ਟੇਕਿਆ ਤੇ ਵਾਪਸ ਝੋਰੜੀ ਪਹੁੰਚੇ। ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਹਜ਼ੂਰ ਨੇ ਲਹਿਰੇ ਦਾ ਸਮਾਚਾਰ ਪੁੱਛਿਆ। ਇੰਦਰ ਸਿੰਘ ਨੇ ਬੇਨਤੀ ਦੁਆਰਾ ਦੱਸਿਆ। ਹਜ਼ੂਰ ਨੇ ਬਚਨ ਕੀਤਾ, ਚਲੋ ਅੱਛਾ, ਮੋਹਰ ਤਾਂ ਲੱਗ ਗਈ। ਇਹ ਬਚਨ ਕਰ ਹੁਕਮ ਦਿੱਤਾ, ਜਾਓ ਸੇਵਾ ਕਰੋ। ਇਹ ਹੁਕਮ ਸੁਣ ਪਹਿਲੇ ਦੀ ਤਰ੍ਹਾਂ ਜਲ ਦੀ ਸੇਵਾ ਸੰਭਾਲ ਲਿੱਤੀ। ਇੱਕ ਦਿਨ ਬਾਬਾ ਜੀ ਨੇ ਸੁੱਚਾ ਸਿੰਘ, ਉਦੇ ਸਿੰਘ, ਸੰਤਾ ਸਿੰਘ ਨੂੰ ਮੁਖਾਤਬ ਕਰਕੇ ਬਚਨ ਕੀਤਾ, ਭਈ ਸਾਨੂੰ ਇੱਕ ਇਸ ਪਿੰਡ ਤੋਂ ਹਜ਼ੂਰੀ ਸੇਵਾ ਕਰਨ ਵਾਸਤੇ ਬੰਦਾ ਦੇਵੋ, ਜੋ ਸਾਰੀ ਸੇਵਾ ਸੰਭਾਲੇ, ਕਿਉਂਕਿ ਇਸ ਸੇਵਾ ਨੂੰ ਹਰ ਇੱਕ ਨਹੀਂ ਨਿਭਾ ਸਕਦਾ। ਇਸ ਸੇਵਾ ਨੂੰ ਉਹ ਨਿਭਾਏਗਾ ਜੋ ਉਦਾਰਚਿੱਤ ਹੋਵੇ, ਜੁਆਨ ਅਵਸਥਾ ਹੋਵੇ, ਜਤੀ ਸਤੀ ਹਠੀ ਹੋਵੇ, ਮਨ ਵਿੱਚ ਭੈ ਅਤੇ ਭਾਉ ਹੋਵੇ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਇਹ ਇਸ਼ਾਰਾ ਇੰਦਰ ਸਿੰਘ ਵੱਲ ਸੀ, ਪਰ ਇਸ ਰਮਜ ਦੀ ਕਿਸੇ ਨੂੰ ਸਮਝ ਨਾ ਆਈ ਤੇ ਉੱਤਰ ਵਿੱਚ ਸੁੱਚਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਇਹੋ ਜਿਹਾ ਪੁਰਸ਼ ਤਾਂ ਤੁਹਾਡੀ ਮਿਹਰ ਭਰੀ ਦ੍ਰਿਸ਼ਟੀ ਨਾਲ ਹੋ ਸਕਦਾ ਹੈ। ਗਰੀਬ ਨਿਵਾਜ ਸਾਨੂੰ ਤਾਂ ਸਮਝ ਹੀ ਨਹੀਂ ਹੈ। ਇਹ ਸੁਣ ਹਜ਼ੂਰ ਨੇ ਬਚਨ ਕੀਤਾ, ਸਮੇਂ ਨਾਲ ਆਪੇ ਹੀ ਸਮਝ ਆ ਜਾਏਗੀ। ਐਸੇ ਤਰ੍ਹਾਂ ਸਮਾਂ ਬੀਤ ਗਿਆ। ਬਾਬਾ ਜੀ ਤਿਆਰੀ ਕਰ ਨਾਨਕਸਰ ਕਲੇਰੀ ਪਹੁੰਚੇ। ਹੁਣ ਸਮੇਂ ਅਨੁਸਾਰ ਸੰਗਤ ਦਰਸ਼ਨਾਂ ਨੂੰ ਆਉਂਦੀ ਹੈ ਤੇ ਕਦੀ ਇਕੱਲਾ ਹੀ ਆ ਜਾਂਦਾ ਹੈ। ਇੱਕ ਵਾਰ ਸੰਗਤ ਨਾਲ ਦਰਸ਼ਨ ਕਰਨ ਆਏ। ਸੰਗਤ ਦਰਸ਼ਨ ਕਰ ਵਾਪਸ ਚਲੀ ਗਈ। ਹਜ਼ੂਰੀ ਵਿੱਚ ਭਾਈ ਬੰਤ ਸਿੰਘ ਨੰਬਰਦਾਰ ਕਹਿਰ ਸਿੰਘ ਦਾ ਮੁੰਡਾ ਕਲੇਰਾਂ ਤੋਂ ਸੀ ਤੇ ਦੂਸਰਾ ਪੱਖੇ ਦੀ ਸੇਵਾ ਤੇ ਹਰੀ ਸਿੰਘ ਕੋਕਰੀ ਤੋਂ ਸੀ। ਇਹਨਾਂ ਦੋਨਾਂ ਨੂੰ ਅੰਦਰ ਬੁਲਾ ਲਿਆ ਤੇ ਕਿਹਾ, ਇੰਦਰ ਸਿਆਂ, ਤੂੰ ਘਰ ਨਹੀਂ ਗਿਆ? ਅੱਗੋਂ ਉੱਤਰ ਦਿੱਤਾ, ਮੇਰਾ ਚਿੱਤ ਕਰਦਾ ਹੈ ਕਿ ਮੈਂ ਕੁਝ ਦਿਨ ਬਾਬਾ ਜੀ ਦੀ ਸੇਵਾ ਹੋਰ ਕਰਾਂ। ਇਹ ਸੁਣ ਬੰਤ ਸਿੰਘ ਨੇ ਕਿਹਾ, ਹਰੀ ਸਿੰਘ, ਤੂੰ ਇੰਦਰ ਸਿੰਘ ਨੂੰ ਪੱਖੇ ਦੀ ਸੇਵਾ ਤੇ ਲਾ ਦੇ, ਅਸੀਂ ਬਸਤਰ ਧੋਣ ਦੀ ਸੇਵਾ ਰਲ ਕੇ ਕਰ ਲਵਾਂਗੇ। ਇਸ ਤਰ੍ਹਾਂ ਇੰਦਰ ਸਿੰਘ ਨੂੰ ਪੱਖੇ ਦੀ ਸੇਵਾ ਮਿਲ ਗਈ। ਇਹ ਦੋਨੋਂ ਹੀ ਬਾਹਰ ਬਸਤਰ ਧੋਣ ਚਲੇ ਗਏ। ਸਤਿਗੁਰੂ ਨੂੰ ਭੋਗ ਲਵਾਉਣ ਦਾ ਟਾਈਮ ਹੋ ਗਿਆ। ਬਾਬਾ ਜੀ ਨੇ ਆਵਾਜ਼ ਦਿੱਤੀ, ਹਜ਼ੂਰੇ ਗਿਆਰਾਂ ਦਾ ਟਾਈਮ ਹੋ ਗਿਆ ਹੈ, ਸਤਿਗੁਰੂ ਦੀ ਹਜ਼ੂਰੀ ਵਿੱਚ ਥਾਲ ਲੈ ਚੱਲ, ਭੋਗ ਲਵਾਈਏ। ਇਹ ਹੁਕਮ ਸੁਣ ਹਜ਼ੂਰਾ ਸਿੰਘ ਨੇ ਸੱਤ ਬਚਨ ਕਿਹਾ ਤੇ ਥਾਲ ਗੁਰੂ ਸਾਹਿਬ ਦੇ ਅੱਗੇ ਰੱਖ ਬੇਨਤੀ ਕੀਤੀ, ਪਾਤਸ਼ਾਹ। ਬਾਬਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰੋਜ਼ ਦੀ ਤਰ੍ਹਾਂ ਭੋਗ ਲਵਾਇਆ। ਜਦੋਂ ਵਾਪਸ ਆਏ ਤਾਂ ਹੁਕਮ ਕੀਤਾ, ਹਜ਼ੂਰਾ ਸਿੰਘ, ਥਾਲ ਚੁੱਕ ਲਿਆ। ਹਜ਼ੂਰਾ ਸਿੰਘ ਥਾਲ ਚੁੱਕ ਕੇ ਲਿਆਇਆ। ਬਾਬਾ ਜੀ ਨੇ ਇੰਦਰ ਸਿੰਘ ਨੂੰ ਇਸ਼ਾਰਾ ਕੀਤਾ। ਇੰਦਰ ਸਿੰਘ ਨੇੜੇ ਆਇਆ। ਹਜ਼ੂਰ ਨੇ ਆਪਣੇ ਹੱਥੀਂ ਸੀਤ ਪ੍ਰਸ਼ਾਦ ਦਿੱਤਾ ਤੇ ਨਾਲ ਹੀ ਬਚਨ ਕੀਤਾ, ਕਾਕਾ, ਤੂੰ ਆਪਣੀ ਮਾਤਾ ਨੂੰ ਨਾਲ ਲੈ ਆ। ਉਹ ਬੇਨਤੀ ਕਰਨ ਕਿ ਇਹ ਮੁੰਡਾ ਤੁਹਾਨੂੰ ਦਿੱਤਾ ਹੈ। ਇਉਂ ਕਹਿ ਬਚਨ ਕੀਤਾ, ਪ੍ਰਸ਼ਾਦ ਛਕ ਲੈ। ਸੱਤ ਬਚਨ ਕਹਿ ਇੰਦਰ ਸਿੰਘ ਨੇ ਪ੍ਰਸ਼ਾਦ ਛਕ ਲਿਆ। ਇਸ ਪ੍ਰਸ਼ਾਦ ਵਿੱਚੋਂ ਇਹੋ ਜਿਹਾ ਰਸ ਆਇਆ ਜਿਸ ਨੂੰ ਕਲਮ ਨਹੀਂ ਲਿਖ ਸਕਦੀ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੈ ਤੇ ਕਿਆ ਕਹੀਐ। ਅਤੇ ਅਲੋਤੀ ਕਾ ਜੈਸੇ ਪਿਆ ਬਰੇੜਾ, ਜਿਨ ਪੀਆ ਤਿਨ ਜਾਣਿਆ। ਇਸ ਤਰ੍ਹਾਂ ਕੁਝ ਦਿਨ ਸੇਵਾ ਕਰਦੇ ਰਹੇ ਤਾਂ ਇੱਕ ਦਿਨ ਬਾਬਾ ਜੀ ਨੇ ਫੇਰ ਆਖਿਆ, ਕਾਕਾ, ਆਪਣੀ ਮਾਤਾ ਨੂੰ ਨਾਲ ਲੈ ਆ।
ਇਹ ਹੁਕਮ ਸੁਣ ਸਤ ਬਚਨ ਕਿਹਾ ਤੇ ਮੱਥਾ ਟੇਕ ਪਿੰਡ ਵਿੱਚ ਆ ਪੁੱਜਾ। ਇੱਥੇ ਐਸੀ ਮਾਇਆ ਪਈ ਕਿ ਬਾਬਾ ਜੀ ਦਾ ਬਚਨ ਭੁੱਲ ਗਿਆ। ਫਿਰ ਬਾਬਾ ਜੀ ਨੇ ਸੁਪਨੇ ਵਿੱਚ ਕਿਹਾ, ਕਾਕਾ ਤੈਨੂੰ ਕੀ ਬਚਨ ਆਖਿਆ ਸੀ? ਫਿਰ ਬਾਬਾ ਜੀ ਦਾ ਬਚਨ ਯਾਦ ਆਇਆ ਤੇ ਮਨ ਵਿੱਚ ਵਿਚਾਰ ਕੀਤੀ, ਹੁਣ ਬਾਬਾ ਜੀ ਪਾਸ ਜਾਵਾਂਗਾ ਤੇ ਮੁੜ ਕੇ ਆਵਾਂਗਾ। ਉੱਥੇ ਤਾਂ ਰਹਿਣਾ ਬਹੁਤ ਹੀ ਕਠਨ ਹੈ। ਦਰਸ਼ਨ ਮੇਲਾ ਕਰ ਆਇਆ ਕਰਾਂਗਾ। ਬਿਲਕੁਲ ਹਮੇਸ਼ਾ ਰਹਿਣਾ ਬਹੁਤ ਮੁਸ਼ਕਿਲ ਹੈ। ਇਹ ਪੰਡ ਚੁੱਕਣੀ ਅਤੀ ਕਠਨ ਹੈ। ਇਹੋ ਜਿਹੇ ਅਨੇਕਾਂ ਹੀ ਫੁਰਨੇ ਬਣ ਬਣਨ ਕੇ ਬਾਬਾ ਜੀ ਪਾਸ ਆਉਣ ਦਾ ਫੁਰਨਾ ਛੱਡ ਦਿੱਤਾ। ਜੇਕਰ ਦਰਸ਼ਨ ਕਰਨ ਵੀ ਜਾਣਾ ਤਾਂ ਸੰਗਤ ਨਾਲ ਹੀ ਮੁੜ ਆਉਣਾ। ਬਾਬਾ ਜੀ ਦੇ ਸਾਹਮਣੇ ਵੀ ਨਾ ਹੋਣਾ। ਜੇ ਕਿਤੇ ਅਚਾਨਕ ਸਾਹਮਣੇ ਆ ਵੀ ਜਾਣਾ ਤਾਂ ਮਨ ਵਿੱਚ ਹੀ ਕਹਿਣਾ, ਬਾਬਾ ਜੀ ਹੁਣ ਮੈਨੂੰ ਕੁਝ ਨਾ ਕਿਹਾ ਜੇ। ਇਉਂ ਬੇਨਤੀ ਮਨ ਵਿੱਚ ਹੀ ਕਰ ਲੈਣੀ ਤੇ ਵਕਤ ਵਾਪਸ ਕਰ ਲੈਣਾ। ਇਸੇ ਤਰ੍ਹਾਂ ਤਿੰਨ ਸਾਲ ਬੀਤ ਗਏ। ਆਪਣੇ ਵਿਹਾਰ ਵਿੱਚ ਮਸਤ ਰਹਿਣਾ। ਘਰ ਵਿੱਚ ਕੰਮ ਦੇ ਇਤਨੇ ਕਰਿੰਦੇ ਸਨ, ਜੇ ਕਪਾਹ ਚੁਗਣ ਗਏ ਹਨ ਤਾਂ ਇੱਕ ਦਿਨ ਵਿੱਚ ਹੀ ਮਣ ਪੱਕੀ ਚੁਗ ਲੈਣੀ। ਜੇ ਕਣਕ ਵੱਢਣੀ ਤਾਂ ਕਿੱਲਾ ਸਵਾ ਦਿਹਾੜੀ ਵਿੱਚੋਂ ਕੱਢ ਲੈਣਾ। ਜੋ ਵੀ ਕੰਮ ਕਰਨਾ ਬਹੁਤ ਹੀ ਫੁਰਤੀ ਨਾਲ ਕਰਨਾ। ਇਸ ਵਾਸਤੇ ਮਾਤਾ ਪਿਤਾ ਅਤੀ ਪ੍ਰਸੰਨ ਸਨ। ਹੁਣ ਅਚਾਨਕ ਹੀ ਖੱਬੇ ਹੱਥ ਤੋਂ ਛੇ ਕੁ ਉਂਗਲ ਬਾਂਹ ਤੇ ਇੱਕ ਫੋੜਾ ਨਿਕਲਿਆ, ਜਿਸ ਦੀ ਬਹੁਤ ਹੀ ਤਕਲੀਫ ਵੱਧ ਗਈ। ਨਾ ਇਹ ਭਰੇ ਤੇ ਨਾ ਹਟੇ ਤੇ ਵੱਡਾ ਸਾਰਾ ਚੱਕ ਵੱਜਦਾ ਜਾਵੇ। ਚੀਸਾਂ ਪੈਣ, ਜਿਸ ਨੂੰ ਵੀ ਦੁਖਾਣ ਉਹੀ ਕਹੇ, ਇਸ ਪਰ ਦਵਾਈ ਬੰਨੋ, ਜਦੋਂ ਭਰੇਗਾ ਚੀਰਾ ਦਿੱਤਾ ਜਾਏਗਾ। ਪਰ ਇਹ ਨਾ ਭਰੇ ਤੇ ਨਾ ਹਟੇ ਤੇ ਨਾ ਹੀ ਕੋਈ ਕੰਮ ਹੋ ਸਕੇ। ਖਾਣਾ ਪੀਣਾ ਵੀ ਛੁੱਟ ਗਿਆ। ਹੁਣ ਫਿਰ ਬਾਬਾ ਜੀ ਯਾਦ ਆਏ ਤੇ ਅਰਦਾਸ ਕੀਤੀ, ਬਾਬਾ ਜੀ ਮਿਹਰ ਕਰੋ, ਇਸ ਦੁੱਖ ਦੀ ਨਿਵਰਤੀ ਕਰੋ। ਇਸ ਅਰਦਾਸ ਕਰਨ ਨਾਲ ਅੱਖ ਲੱਗ ਗਈ, ਜਾਣੀ ਕੁਝ ਸੁੱਖ ਪ੍ਰਤੀਤ ਹੋਇਆ। ਤਾਂ ਬਾਬਾ ਜੀ ਨੇ ਕਿਹਾ, ਜੇ ਸੁੱਖ ਲੈਣਾ ਹੈ ਤਾਂ ਆਪਣੀ ਮਾਤਾ ਤੋਂ ਪੁੱਛ ਕੇ ਸਾਡੇ ਪਾਸ ਆ ਜਾ। ਇਹ ਸੁਣ ਕੇ ਅੱਖ ਖੁੱਲ੍ਹ ਗਈ ਤਾਂ ਸਾਰੀ ਵਾਰਤਾ ਇੰਦਰ ਸਿੰਘ ਨੇ ਮਾਤਾ ਜੀ ਨੂੰ ਸੁਣਾਈ। ਮਾਤਾ ਜੀ ਨੇ ਸੁਣ ਕੇ ਬਾਬਾ ਜੀ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੇ ਲਾਲ ਨੂੰ ਸੁੱਖ ਦੇਵੋ, ਇਹ ਅੱਜ ਤੋਂ ਤੁਹਾਡਾ ਹੋ ਚੁੱਕਿਆ, ਮੇਰੇ ਵੱਲੋਂ ਚਾਹੇ ਹੁਣੇ ਲੈ ਜਾਓ। ਇਹ ਅਰਦਾਸ ਕਰਨ ਦੀ ਦੇਰ ਹੀ ਸੀ, ਉਸੇ ਵੇਲੇ ਫੋੜਾ ਫਿਸ ਗਿਆ, ਪਾਕ ਨਿਕਲ ਗਈ, ਸੁੱਖ ਹੋ ਗਿਆ। ਹੁਣ ਬਾਬਾ ਜੀ ਬਠਿੰਡੇ ਡਿੱਗੀ ਵਿੱਚ ਸਨ। ਸੰਗਤਾਂ ਦੇ ਨਾਲ ਭਾਈ ਇੰਦਰ ਸਿੰਘ ਜੀ ਪਹੁੰਚੇ ਤੇ ਸਾਰੀ ਸੰਗਤ ਕੁਝ ਦਿਨ ਰਹਿ ਕੇ ਆਗਿਆ ਲੈ ਘਰ ਵਾਪਸ ਮੁੜ ਆਈ ਤੇ ਇੰਦਰ ਸਿੰਘ ਨੂੰ ਹਜ਼ੂਰ ਨੇ ਆਪਣੇ ਪਾਸ ਰੱਖ ਲਿਆ। ਪੜ੍ਹਿਆ ਬੁਝੈ ਜੋ ਪਰਵਾਣ, ਜਿਸ ਸਿਰ ਦਰਗਹਿ ਕਾ ਨੀਸਾਨ। ਭਾਵ ਉਸ ਦਾ ਪੜ੍ਹਿਆ ਅਤੇ ਬੁੱਝਿਆ ਮਨੁੱਖਾ ਜਨਮ ਸਫਲਾ ਹੈ, ਜਿਸ ਨੂੰ ਦਰਗਾਹੋਂ ਕਿਰਪਾ ਅਤੇ ਹੁਕਮ ਰੂਪੀ ਮੋਹਰ ਲੱਗੀ ਹੈ। ਵਾਹਿਗੁਰੂ ਦੇ ਹੁਕਮ ਵਿੱਚ ਪੜ੍ਹਾਈ ਕੀਤੀ ਹੈ। ਸੋ ਇਸ ਪੰਕਤੀ ਅਨੁਸਾਰ ਇੰਦਰ ਸਿੰਘ ਨੂੰ ਖੱਬੀ ਬਾਂਹ ਤੇ ਜੋ ਫੋੜਾ ਹੋਇਆ ਸੀ, ਉਸ ਦਾ ਹੁਣ ਤੱਕ ਨਿਸ਼ਾਨ ਰੂਪੀ ਮੋਹਰ ਲੱਗੀ ਹੈ।
ਜੋ ਕਿ ਹਰ ਇੱਕ ਪੁਰਸ਼ ਦੇ ਨਜ਼ਰੀ ਆਉਂਦੀ ਹੈ ਅਤੇ ਆ ਰਹੀ ਹੈ। ਬਾਬਾ ਜੀ ਨੇ ਬਾਂਹ ਫੜੀ ਦੀ ਲਾਜ ਰੱਖੀ ਤੇ ਤੋੜ ਨਿਭਾਈ। ਬਾਹੇ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹੇ ਨਾ ਛੋੜੀਏ। ਪ੍ਰੇਮੀ ਜਨੋ, ਪੜ੍ਹਨ ਤੇ ਸੁਣਨ ਵਾਲਿਓ, ਇਹ ਜੋ ਇੰਦਰ ਸਿੰਘ ਦੇ ਨਾਮ ਪਰ ਸਾਖੀ ਰੂਪੀ ਨਕਸ਼ਾ ਅੱਖਾਂ ਅੱਗੇ ਲੈ ਆਏ ਹੋ, ਇਹ ਬਾਬਾ ਈਸ਼ਰ ਸਿੰਘ ਜੀ ਦਾ ਪਹਿਲਾ ਨਾਮ ਇੰਦਰ ਸਿੰਘ ਸੀ। ਇਸ ਕਾਰਨ ਇੰਦਰ ਸਿੰਘ ਦੇ ਨਾਮ ਪਰ ਹੀ ਸਾਖੀ ਬਣੀ ਹੈ। ਮੈਂ ਪੜ੍ਹਨ ਤੇ ਸੁਣਨ ਵਾਲਿਆਂ ਪਾਸੋਂ ਖਿਮਾ ਦਾ ਜਾਚਕ ਹਾਂ, ਕਿਉਂਕਿ ਕਈ ਥਾਂ ਤੇ ਗੁਸਤਾਖੀ ਦੇ ਲਫ਼ਜ਼ ਵਰਤੇ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।